ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Pavitter Pal Brar। ਅੱਜ ਮੈਂ ਤੁਹਾਡੇ ਨਾਲ ਇੱਕ ਪੰਜਾਬੀ ਦੀ ਹੋਰ ਕਵਿਤਾ ਸਾਂਝੀ ਕਰਨ ਲੱਗਾ, ਜਿਹਦਾ ਸੰਬੰਧ ਵੀ ਪੇਂਡੂ ਜੀਵਨ ਨਾਲ ਹੀ ਹੈ ਤੇ ਮੈਨੂੰ ਲੱਗਦਾ ਵੀ ਤੁਹਾਨੂੰ ਇਹ ਮੇਰੀ ਕਵਿਤਾ ਜਾਂ ਮੇਰੀ ਰਚਨਾ ਕਾਫੀ ਚੰਗੀ ਲੱਗੂਗੀ। ਤੋ ਇਹਦਾ ਹੈਡਿੰਗ ਹੈਗਾ ਪਿੰਡਾਂ ਵਿੱਚ ਰਹਿਣਾ ਤੇ ਤਖਤ ਪੋਸ਼ਾਂ ਉੱਤੇ ਬਹਿਣਾ, ਕਿਉਂਕਿ ਮੈਂ ਸਮਝਦਾ ਵੀ ਪਿੰਡਾਂ ਦੇ ਜਿਹੜੇ ਤਖਤ ਪੋਸ਼ ਆ ਉਹ ਪਿੰਡਾਂ ਦੇ ਤਖਤ ਹੀ ਹੈ। ਪਿੰਡਾਂ ਦੀ ਰਿਆਸਤ ਤੇ ਪਿੰਡਾਂ ਦੀ ਸਿਆਸਤ ਦੀਆਂ ਜਿਹੜੀਆਂ ਗੱਲਾਂ ਉਹ ਤਖਤ ਪੋਸ਼ਾਂ 'ਤੇ ਬਹਿ ਕੇ ਕਰਨੀਆਂ, ਬਹਿ ਕੇ ਉਹਨਾਂ ਦੇ ਵਿਚਾਰ ਕਰਨੇ। ਹਜੇ ਵੀ ਪਿੰਡਾਂ ਦੇ ਵਿੱਚ ਉਹ ਢਾਣੀਆਂ ਤਖਤ ਪੋਸ਼ਾਂ ਦੇ ਹਜੇ ਕਾਫੀ ਪ੍ਰਚਲਿਤ ਨੇ ਅਤੇ ਸਾਡੇ ਪਿੰਡਾਂ ਦੇ ਵਿੱਚ ਪਿੰਡਾਂ ਦੀ ਰੂਹ ਆ ਤਖਤ ਪੋਸ਼ਾਂ ਦੇ ਉੱਤੇ। ਤੋ ਮੈਂ ਇਹਦੇ ਵਿੱਚ ਲਿਖਿਆ, ਪਿੰਡ ਦੀ ਫਿਜ਼ਾ ਦੇ ਵਿੱਚ, ਪਿੰਡ ਦੀ ਫਿਜ਼ਾ ਦੇ ਵਿੱਚ ਖੇਤੀ ਅਤੇ ਫਸਲਾਂ, ਪਿੰਡ ਦੀ ਫਿਜ਼ਾ ਦੇ ਵਿੱਚ ਖੇਤੀ ਅਤੇ ਫਸਲਾਂ, ਵਾਹੀ ਜੋਤੀ ਖੇਤੀ ਕੰਮੀ ਜੱਟ ਦੀਆਂ ਨਸਲਾਂ, ਵਾਹੀ ਜੋਤੀ ਖੇਤੀ ਕੰਮੀ ਜੱਟ ਦੀਆਂ ਨਸਲਾਂ, ਰਹਿੰਦੇ ਨਹੀਂ ਲੋਕ ਘਰੀਂ, ਰਹਿੰਦੇ ਨਹੀਂ ਇੱਥੇ ਲੋਕ ਘਰੀਂ, ਪਿੰਡ ਵਸਦੇ ਨੇ ਜਾਪਦੇ, ਸੁਣਦੇ ਨੇ ਸੋਹਲੇ, ਸੁਣਦੇ ਨੇ ਸੋਹਲੇ ਸ਼ਬਦ, ਸੁਣਦੇ ਰਹਿ ਰਾਸ ਦੇ, ਸੁਣਦੇ ਨੇ ਸੋਹਲੇ ਸ਼ਬਦ, ਸੁਣਦੇ ਰਹਿ ਰਾਸ ਦੇ, ਕੰਨੀ ਪੈਂਦੇ ਬੋਲ ਮਿੱਠੇ, ਕੰਨੀ ਪੈਂਦੇ ਬੋਲ ਮਿੱਠੇ, ਜਪਜੀ ਪ੍ਰਭਾਤ ਤੇ, ਵਿੱਚ ਹੈ ਤਸੀਰ ਦੇ, ਵਿੱਚ ਹੈ ਤਸੀਰ ਦੇ ਜ਼ੁਲਮਾਂ ਦੇ ਟਾਕਰੇ, ਕਰਕੇ ਦਲੇਰੀ ਫਿਰ ਹੌਸਲੇ ਵਿਖਾਉਣਾ, ਕਰਕੇ ਦਲੇਰੀ ਫਿਰ ਹੌਸਲੇ ਵਿਖਾਉਣਾ, ਪਿੰਡਾਂ ਵਿੱਚ ਰਹਿਣਾ ਤਖਤ ਪੋਸ਼ਾਂ ਉੱਤੇ ਬਹਿਣਾ, ਪਿੰਡਾਂ ਵਿੱਚ ਰਹਿਣਾ ਤਖਤ ਪੋਸ਼ਾਂ ਉੱਤੇ ਬਹਿਣਾ। ਘੋਲ ਤੇ ਕਬੱਡੀਆਂ ਦੇ, ਘੋਲ ਤੇ ਕਬੱਡੀਆਂ ਦੇ, ਜਿਵੇਂ ਆਪਾਂ ਮੇਲੇ ਲੱਗਦੇ ਪਿੰਡਾਂ ਦੇ ਵਿੱਚ, ਲੋਕੀ ਉੱਥੇ ਬਹੁਤ ਸਾਰੇ ਇਕੱਠ ਹੁੰਦੇ ਆ ਸਾਰੇ। ਆਮ ਤੌਰ 'ਤੇ ਪੰਜਾਬ ਦੇ ਵਿੱਚ ਇਹ ਮਸ਼ਹੂਰ ਆ ਵੀ ਪਿੰਡਾਂ ਦੇ ਵਿੱਚ ਵੱਡੇ ਵੱਡੇ ਮੇਲੇ ਲੱਗਦੇ ਨੇ, ਬਹੁਤ ਕਾਫੀ ਵਰਲਡ ਲੈਵਲ 'ਤੇ ਵੀ ਮਸ਼ਹੂਰ ਹੈਗੇ ਆ। ਘੋਲ ਤੇ ਕਬੱਡੀਆਂ ਦੇ, ਘੋਲ ਤੇ ਕਬੱਡੀਆਂ ਦੇ ਜ਼ੋਰ ਕਿਤੇ ਸਿੰਝ ਵੱਜਦੇ, ਪੀਰਾਂ ਤੇ ਫਕੀਰਾਂ ਦੀਆਂ ਮਾਨਤਾ ਦੀ ਜਗ੍ਹਾ ਉੱਤੇ ਵੱਡਿਆਂ ਇਕੱਠਾਂ ਨਾਲ ਲੋਕ ਮੇਲੇ ਲੱਗਦੇ। ਪੀਰਾਂ ਤੇ ਫਕੀਰਾਂ ਦੀਆਂ ਮਾਨਤਾ ਦੀ ਜਗ੍ਹਾ ਉੱਤੇ ਵੱਡਿਆਂ ਇਕੱਠਾਂ ਨਾਲ ਲੋਕ ਮੇਲੇ ਲੱਗਦੇ। ਪਿੰਡਾਂ ਦੇ ਸੁਭਾਅ ਦੇ ਵਿੱਚ, ਪਿੰਡਾਂ ਦੇ ਸੁਭਾਅ ਦੇ ਵਿੱਚ ਉਪਦੇਸ਼ ਰਹੇ ਗੁਰੂਆਂ ਦਾ, ਪਿੰਡਾਂ ਦੇ ਸੁਭਾਅ ਦੇ ਵਿੱਚ ਉਪਦੇਸ਼ ਰਹੇ ਗੁਰੂਆਂ ਦਾ, ਨਾ ਡਰ ਦੇਣਾ ਤੇ ਨਾਹੀਓ ਕਿਤੇ ਲੈਣਾ, ਪਿੰਡਾਂ ਵਿੱਚ ਰਹਿਣਾ ਤਖਤ ਪੋਸ਼ਾਂ ਉੱਤੇ ਬਹਿਣਾ, ਪਿੰਡਾਂ ਵਿੱਚ ਰਹਿਣਾ ਤਖਤ ਪੋਸ਼ਾਂ ਉੱਤੇ ਬਹਿਣਾ। ਨੈਕਸਟ ਸਟੈਂਜਾ ਹੈਗਾ ਸਾਡੇ ਜਿਹੜੇ ਪਿੰਡਾਂ ਦੇ ਸਾਡੀਆਂ ਪੁਰਾਣੀਆਂ ਬਜ਼ੁਰਗਾਂ ਮਾਵਾਂ ਜਿਹੜੀਆਂ, ਜਿਨ੍ਹਾਂ ਨੇ ਬਹੁਤ ਦਿਨ ਪਰ ਰਾਤ ਵਾਹੀ ਦੇ ਨਾਲ, ਵਾਹੀ ਦੇ ਵਿੱਚ ਕਿਸਾਨਾਂ ਨਾਲ ਰਲ ਮਿਲ ਕੇ ਕੰਮ ਕੀਤਾ ਅਤੇ ਉਹ ਜਿਹੜੇ ਉਹ ਆਪਦੀਆਂ ਜਨਰੇਸ਼ਨ ਭੋਗ ਕੇ ਚਲੇ ਗਈਆਂ, ਉਹਨਾਂ ਦੇ ਵਾਸਤੇ ਇੱਕ ਸਟੈਂਜਾ ਹੈਗਾ। ਆਕਾਸ਼ ਵੱਲ ਤੁਰ ਗਈਆਂ, ਆਕਾਸ਼ ਵੱਲ ਤੁਰ ਗਈਆਂ ਮਾਵਾਂ ਦੀਆਂ ਢਾਣੀਆਂ, ਸੁੱਖ ਦੀਆਂ ਸੁੱਖਾਂ 'ਤੇ ਤਾਂ ਪੜ੍ਹਦੀਆਂ ਸੀ ਬਾਣੀਆਂ। ਆਕਾਸ਼ ਵੱਲ ਤੁਰ ਗਈਆਂ ਮਾਵਾਂ ਦੀਆਂ ਢਾਣੀਆਂ, ਸੁੱਖ ਦੀਆਂ ਸੁੱਖਾਂ 'ਤੇ ਪੜ੍ਹਦੀਆਂ ਸੀ ਬਾਣੀਆਂ, ਪਿੰਡਾਂ ਵਿੱਚ ਵਸਦੀਆਂ ਉਹ ਧੀਆਂ ਤੇ ਧਿਆਣੀਆਂ। ਸੁੱਖ ਦੀਆਂ ਸੁੱਖਾਂ 'ਤੇ ਪੜ੍ਹਦੀਆਂ ਸੀ ਬਾਣੀਆਂ, ਪਿੰਡਾਂ ਵਿੱਚ ਵਸਦੀਆਂ ਧੀਆਂ ਤੇ ਧਿਆਣੀਆਂ। ਬੰਦੇ ਦੀਆਂ ਚਾਲਾਂ, ਬੰਦੇ ਦੀਆਂ ਚਾਲਾਂ ਕਿਤੇ ਵਾਹ ਪਏ ਜਾਣੀਆਂ, ਔਲੀ ਦੇ ਖਾਧਿਆਂ ਤੇ ਸਿਆਣਿਆਂ ਦਾ ਕਹਿਣਾ, ਪਿੰਡਾਂ ਵਿੱਚ ਰਹਿਣਾ, ਪਿੰਡਾਂ ਵਿੱਚ ਰਹਿਣਾ ਤਖਤ ਪੋਛਾਂ ਉੱਤੇ ਬਹਿਣਾ, ਪਿੰਡਾਂ ਵਿੱਚ ਰਹਿਣਾ ਤਖਤ ਪੋਛਾਂ ਉੱਤੇ ਬਹਿਣਾ। ਨੈਕਸਟ ਹੈਗਾ ਪਿੰਡਾਂ ਦੀਆਂ ਸੱਥਾਂ, ਪਿੰਡਾਂ ਦੀਆਂ ਸੱਥਾਂ ਤੇ ਏਕੇ ਦੇ ਇਕੱਠਾਂ ਵਿੱਚ, ਪਿੰਡਾਂ ਦੀਆਂ ਸੱਥਾਂ ਅਤੇ ਏਕੇ ਦੇ ਇਕੱਠਾਂ ਵਿੱਚੋਂ ਸਰਬੱਤ ਦੇ ਭਲੇ ਵਾਲੇ ਜੈਕਾਰੇ ਜਦੋਂ ਬੋਲਦੇ, ਤਾਨਾਸ਼ਾਹੀ ਹੁਕਮਾਂ ਤੇ ਰਾਜਸ਼ਾਹੀ ਗੱਦੀਆਂ ਦੇ ਤਖਤ ਫਿਰ ਫਿਰਦੇ ਨੇ ਡੋਲਦੇ। ਪਿੰਡਾਂ ਦੀਆਂ ਸੱਥਾਂ ਤੇ ਏਕੇ ਦੇ ਇਕੱਠਾਂ ਵਿੱਚੋਂ ਸਰਬੱਤ ਦੇ ਭਲੇ ਵਾਲੇ ਜੈਕਾਰੇ ਜਦੋਂ ਬੋਲਦੇ, ਤਾਨਾਸ਼ਾਹੀ ਹੁਕਮਾਂ ਤੇ ਰਾਜਾਸ਼ਾਹੀ ਗੱਦੀਆਂ ਦੇ ਤਖਤ ਫਿਰ ਫਿਰਦੇ ਨੇ ਡੋਲਦੇ।
ਪਵਿੱਤਰ ਨੂੰ ਪਿਆਰਾ ਲੱਗੇ, ਪਵਿੱਤਰ ਨੂੰ ਪਿਆਰਾ ਲੱਗੇ, ਪਿੰਡ ਹੀ ਨਿਆਰਾ ਲੱਗੇ, ਠੰਡੀਆਂ ਸਿਆਲੂ ਸੀਤ ਜਿਹੀਆਂ ਰਾਤਾਂ, ਨਾਲੇ ਪਾਉਂਦੇ ਮਿਲ ਬਾਤਾਂ, ਆੜੀਆਂ ਤੇ ਬੇਲੀਆਂ ਨੇ ਧੂਣੀਆਂ ਦੇ ਸੇਕ ਵਾਲਾ ਨਿੱਘ ਜਿਵੇਂ ਨਿੱਘ ਜਿਵੇਂ ਲੈਣਾ, ਆੜੀਆਂ ਤੇ ਬੇਲੀਆਂ ਨੇ ਧੂਣੀਆਂ ਦੇ ਸੇਕ ਵਾਲਾ ਨਿੱਘ ਜਿਵੇਂ ਲੈਣਾ, ਪਿੰਡਾਂ ਵਿੱਚ ਰਹਿਣਾ ਨਾਲੇ ਤਖਤ ਪੋਛਾਂ ਉੱਤੇ ਬਹਿਣਾ, ਪਿੰਡਾਂ 'ਚ ਰਹਿਣਾ ਤਖਤ ਪੋਛਾਂ 'ਤੇ ਬਹਿਣਾ, ਔਲਿਆਂ ਦਾ ਖਾਧਾ ਤੇ ਸਿਆਣਿਆਂ ਦਾ ਕਹਿਣਾ, ਪਿੰਡਾਂ ਵਿੱਚ ਰਹਿਣਾ ਤਖਤ ਪੋਛਾਂ ਉੱਤੇ ਬਹਿਣਾ। ਸੋ ਦੋਸਤੋ, ਮਿਹਰਬਾਨੀ। ਤੋ ਮੈਨੂੰ ਲੱਗਦਾ ਤੁਹਾਨੂੰ ਇਹ ਪਸੰਦ ਆਊਗੀ, ਪਿੰਡਾਂ ਦੇ ਜੀਵਨ ਦੇ ਉੱਤੇ ਇਹ ਮੇਰੀ ਇੱਕ ਰਚਨਾ। ਤੁਸੀਂ ਲਾਈਕ ਕਰਿਓ, ਮਿਹਰਬਾਨੀ, ਮੇਰਾ ਮੈਨੂੰ ਬੜਾ ਉਤਸ਼ਾਹ ਮਿਲੂਗਾ। ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਮੇਰੀਆਂ ਪੋਇਮਾਂ, ਤੁਹਾਡੀ ਮੇਰੀ ਕਵਿਤਾ ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ, thank you.